ਜੋ ਅੱਜ ਹਰਿਆਣਾ ਸਰਕਾਰ ਨੇ ਫੈਸਲਾ ਲਿਆ ਅਸੀਂ ਉਹਦਾ ਇਹ ਨਹੀਂ ਕਹਿੰਦੇ ਕਿ ਪੁਲਿਸ ਅਫਸਰਾਂ ਸਨਮਾਨ ਨਹੀਂ ਕਰਨਾ ਚਾਹੀਦਾ ਕਰਨਾ ਚਾਹੀਦਾ ਕਿਉਂਕਿ ਜੇ ਸਨਮਾਨ ਕਰਾਂਗੇ ਤਾਂ ਇਹੋ ਕੰਮ ਵਧੀਆ ਕਰਨਗੇ ਪਰ ਕੋਈ ਹੋਰ ਹਰਿਆਣੇ 'ਚ ਵਧੀਆ ਕੰਮ ਕਰਿਆ ਹੁੰਦਾ ਕੋਈ ਨਸ਼ੇ ਦੀ ਖੇਪ ਫੜੀ ਹੁੰਦੀ ਉੱਥੇ ਅਸੀਂ ਮੰਨ ਲੈਂਦੇ ਪਰ ਇੱਕ ਇਸੇ ਦੇਸ਼ ਦੇ ਕਿਸਾਨ ਜਿਹੜੇ ਦਿੱਲੀ ਆਪਣੇ ਹੱਕਾਂ ਦੀ ਮੰਗਾਂ ਲਈ ਜਾਣ ਲੱਗੇ ਸੀਗੇ ਉਹਨਾਂ ਨੂੰ ਹਰਿਆਣਾ ਸਰਕਾਰ ਨੇ ਐਦਾਂ ਰੋਕਿਆ ਵੈਰੀਫਾਈਟ ਕਰਕੇ ਜਿੱਦਾਂ ਕਿ ਉਹ ਦੂਜੇ ਦੇਸ਼ ਦੇ ਵਸਨੀਕ ਹੋਣ ਪਾਕਿਸਤਾਨ ਦੇ ਹੋਣਾਂ ਚੀਨ ਦੇ ਮੈਂ ਹਰਿਆਣਾ ਸਰਕਾਰ ਨੂੰ ਪੁੱਛਣਾ ਚਾਹਨਾ ਹੈ ਵੀ ਸੀਐਮ ਸਾਹਿਬ ਤੁਸੀਂ ਕਿਹੜੇ ਵਿਹਾਰ ਦੇ ਇਹਨਾਂ ਨੂੰ ਸਨਮਾਨ ਚਿੰਨ੍ਹ ਦੇਣ ਜਾ ਰਹੇ ਹੋ ਅਸ਼ਿਕਾ ਭਾਈ ਜੀ ਮੈਂ ਮਨਜੀਤ ਸਿੰਘ ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰੀਆਂ ਨੇ ਜੋ ਅੱਜ ਹਰਿਆਣਾ ਸਰਕਾਰ ਨੇ ਫੈਸਲਾ ਲਿਆ ਅਸੀਂ ਉਹਦਾ ਇਹ ਨਹੀਂ ਕਹਿੰਦੇ ਵੀ ਪੁਲਿਸ ਅਫਸਰਾਂ ਸਨਮਾਨ ਨਹੀਂ ਕਰਨਾ ਚਾਹੀਦਾ ਕਰਨਾ ਚਾਹੀਦਾ ਹੈ ਕਿਉਂਕਿ ਜੇ ਸਨਮਾਨ ਕਰਾਂਗੇ ਤਾਂ ਇਹੋ ਕੰਮ ਵਧੀਆ ਕਰਨਗੇ ਪਰ ਕਰਨਾ ਕਾਤੇ ਜਿੰਦਾ ਜੇ ਉਹਨਾਂ ਨੇ ਕੋਈ ਗੈਂਗਸਟਰ ਮਾਰੇ ਹੁੰਦੇ ਕੋਈ ਹੋਰ ਹਰਿਆਣੇ 'ਚ ਵਧੀਆ ਕੰਮ ਕਰਿਆ ਹੁੰਦਾ ਕੋਈ ਨਸੇ ਦੀ ਖੇਪ ਫੜੀ ਹੁੰਦੀ ਉੱਥੇ ਅਸੀਂ ਮੰਨ ਲੈਂਦੇ ਪਰ ਇੱਥੇ ਕੀ ਹੋ ਰਿਹਾ ਇੱਕ ਏਸੇ ਦੇਸ਼ ਦੇ ਕਿਸਾਨ ਜਿਹੜੇ ਦਿੱਲੀ ਆਪਣੇ ਹੱਕਾਂ ਦੀ ਮੰਗਾਂ ਲਈ ਜਾਣ ਲੱਗੇ ਸੀਗੇ ਉਹਨਾਂ ਨੂੰ ਹਰਿਆਣੇ ਸਰਕਾਰ ਨੇ ਐਦਾਂ ਰੋਕਿਆ ਬੈਰੀਕੇਡ ਕਰਕੇ ਜਿਦਾਂ ਕਿ ਉਹ ਦੂਜੇ ਦੇਸ਼ ਦੇ ਵਾਸੀ ਹੋਣ ਪਾਕਿਸਤਾਨ ਦੇ ਹੋਣ ਜਾਂ ਚੀਨ ਦੇ ਹੋਣ ਉਹਨਾਂ ਦੇ ਗੋਲਾਬਾਰੀ ਕਰੀ ਉਹਦੇ ਚ ਸਾਡੇ ਨੌਜਵਾਨ ਕਈ ਫੱਟੜ ਹੋਏ 453 ਨੌਜਵਾਨ ਉਸ ਤੋਂ ਬਾਅਦ ਇੱਕ ਨੌਜਵਾਨ ਸਾਡਾ ਸ਼ਹੀਦ ਕਰੇਗਾ ਸ਼ੂਕਰਨ ਸਿੰਘ ਉਸ ਤੋਂ ਬਾਅਦ ਜਿਹੜੇ ਸਾਡੇ ਇਹ ਮੋਰਚਾ ਲੱਗਣ ਤੋਂ ਬਾਅਦ 24 ਕਿਸਾਨ ਉਦਾਂ ਸ਼ਹੀਦ ਹੋਏ ਇਹਦੇ ਬਾਰੇ ਮੈਂ ਹਰਿਆਣਾ ਸਰਕਾਰ ਨੂੰ ਪੁੱਛਣਾ ਚਾਹਨਾ ਵੀ ਸੀਐਮ ਸਾਹਿਬ ਤੁਸੀਂ ਕਿਹੜੇ ਵਿਹਾਰ ਦੇ ਇਹਨਾਂ ਨੂੰ ਸਨਮਾਨ ਚਿੰਨ੍ਹ ਦੇਣ ਜਾ ਰਹੇ ਹੋ ਕਿਹੜੇ ਉਹਦੇ ਸਨਮਾਨ ਹੱਕ ਦਾ ਸਨਮਾਨ ਲੱਗਿਆ ਉਹਨਾਂ ਨੂੰ ਤੁਸੀਂ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਾਮ ਕੁ ਛਿੜਕਣ ਲੱਗੇ ਹੋ ਇਹ ਦੇਖੋ ਤੁਹਾਡੇ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿਉਂਕਿ ਤੁਸੀਂ ਇੱਕ ਤਾਂ ਸਾਡਾ ਆਪਸੀ ਜਿਹੜਾ ਸੱਭਿਆਚਾਰ ਹੈ ਆਪਸੀ ਪਿਆਰ ਮੁਹੱਬਤ ਹੈ ਹਰਿਆਣੇ ਦੇ ਪੰਜਾਬ ਦੀ ਉਹਨੂੰ ਖਤਮ ਕਰਨ ਲੱਗੇ ਹੋ ਇੱਕ ਪਾਸੇ ਉਹ ਅਫਸਰਾਂ ਨੂੰ ਤੁਸੀਂ ਸਨਮਾਨ ਦੇ ਕੇ ਇਹ ਲੱਗਿਓ ਕਹਿਣ ਵੀ ਜਿਹੜਾ ਕੋਈ ਆਪਣੇ ਹੱਕਾਂ ਦੀ ਮੰਗਾਂ ਲਈ ਜਾਂਦਾ ਕਿਤੇ ਉੱਥੇ ਗੋਲੀਆਂ ਚਲਾਓ ਤੁਹਾਨੂੰ ਅੱਗੇ ਨੂੰ ਤਗਮੇ ਦਵਾਂਗੇ ਸਨਮਾਨ ਦਵਾਂਗੇ ਇਹਦੀ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ ਕਿਉਂਕਿ ਜਿਹੜਾ ਇਹ ਅਫਸਰਾਂ ਨੇ ਠੀਕ ਹੈ ਸਾਡੇ ਤੇ ਗੋਲੀਆਂ ਚਲਾਈਆਂ ਇਹਨਾਂ ਨੂੰ ਚਾਹੀਦਾ ਸੀ ਆਪਣੀ ਮਾਫੀ ਮੰਗਦੇ ਇਹਨਾਂ ਦਾ ਬਿਆਨ ਆ ਜਾਣਾ ਚਾਹੀਦਾ ਸੀ ਵੀ ਅਸੀਂ ਨਾ ਕੋਈ ਸਨਮਾਨ ਲੈਣਾ ਸਾਡੇ ਤੋਂ ਗਲਤੀ ਹੋਈ ਹੈ ਜਿੱਦਾਂ ਹਰਿਆਣੇ ਦੇ ਮંત્રી ਨੇ ਅਨਿਲ ਵਿਜਨੇ ਪਹਿਲਾਂ ਗ੍ਰਹਿ ਮੰਤਰੀ ਸੀਗੇ ਉਹਨਾਂ ਨੇ ਕਿਹਾ ਸੀਗਾ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਜੋ ਕਿਸਾਨਾਂ ਦੇ ਲਈ ਮੈਨੂੰ ਆਰਡਰ ਦੇਣਾ ਪਿਆ ਗੋਲੀਬਾਰੀ ਹੋਏ ਬਕਾਇਦਾ ਉਹਨਾਂ ਦਾ ਬਿਆਨ ਹੈ ਦੇਖ ਵੀ ਸਕਦੇ ਹੋ ਉਹਦੇ ਤਹਿਤ ਇਹਨਾਂ ਪੁਲਿਸ ਕਰਮਚਾਰੀਆਂ ਨੇ ਜਿੰਦਾ ਪਰ ਉਲਟ ਹਰਿਆਣਾ ਸਰਕਾਰ ਪੰਜਾਬ ਦੇ ਜ਼ਖਮਾਂ ਦੇ ਨਮਕ ਲੱਗੀ ਹੈ ਛਿੜਕਣ ਜਿਹੜੇ ਸਾਡੇ ਨੌਜਵਾਨ ਉੱਤੇ ਫੱਟੜ ਹੋਏ ਨੇ ਨੌਜਵਾਨ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਇੱਕ ਬਹੁਤ ਵੱਡੀ ਇਹ ਲੱਗਿਆ ਸੱਠ ਮਾਰਨ ਵੀ ਆ ਦੇਖੋ ਅਸੀਂ ਤੁਹਾਨੂੰ ਐਦਾਂ ਹੀ ਮਾਰਾਂਗੇ ਉਸ ਤੋਂ ਬਾਅਦ ਸਾਨੂੰ ਸਨਮਾਨ ਮਿਲਣਗੇ ਇਹਦੀ ਅਸੀਂ ਪੂਰੀ ਪੁਰਜ਼ੋਰ ਨਿੰਦਾ ਕਰਦੇ ਹਾਂ ਅ ਇੱਕ ਚੀਜ਼ ਹੋਰ ਜਿਹੜੀ ਆ ਸਾਹਮਣੇ ਕਿ ਉਹਨਾਂ ਅਫਸਰਾਂ ਨੂੰ ਜੇ ਸਨਮਾਨਿਤ ਕੀਤਾ ਜਾਏਗਾ ਇੰਦਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ ਦੇਖੋ ਉਹ ਅਸੀਂ ਮੋਰਚੇ 'ਚ ਸਲਾਹ ਕਰਾਂਗੇ ਹੁਣ ਦੋਨੇ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚੇ ਤੇ ਐਸਕੇਮ ਨੌਨ ਪੋਲਿਟਿਕਲ ਵੱਲੋਂ ਅਸੀਂ ਰਾਏ ਦਵਾਂਗੇ ਉਹਦੇ 'ਚ ਆਪਣੀ ਜਥੇਬੰਦੀ ਵੱਲੋਂ ਵੀ ਸਾਨੂੰ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਕਿਉਂਕਿ ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ ਸਾਡੇ ਫੱਟੜ ਕਰੇ ਨੇ ਕਿਸਾਨ ਸਾਡੇ ਕਿਸਾਨ ਸ਼ਹੀਦ ਕਰੇ ਨੇ ਉਹਨਾਂ ਨੂੰ ਤਾਂ ਉਹਦਾ ਸਨਮਾਨ ਚਿੰਨ੍ਹ ਦੇ ਜਾ ਰਹੇ ਨੇ ਸਨਮਾਨ ਕਰਿਆ ਜਾ ਰਿਹਾ ਹੈ ਪਰ ਇੱਕ ਪਾਸੇ ਜਿਹੜੇ ਸਾਡੇ ਕਿਸਾਨ ਇਹ ਮੋਰਚੇ ਸ਼ਹੀਦ ਹੋਏ ਆ ਇਹ ਨੌਜਵਾਨ ਫੱਟੜ ਹੋਏ ਨੇ ਉਹਨਾਂ ਦਾ ਸਾਨੂੰ ਬੰਦਦਾ ਵੀ ਅਸੀਂ ਦੋਨੇ ਫੋਰਮਾਂ ਵੱਲੋਂ ਸਨਮਾਨਕ੍ਰਿਯੋ ਬੈ ਕੇ ਅਸੀਂ ਰਾਏ ਕਰਕੇ ਤੁਹਾਨੂੰ ਦੱਸਾਂਗੇ ਵੀ ਕੋਸ਼ਿਸ਼ ਹੋਊਗੀ ਵੀ ਇਹ ਸਾਨੂੰ ਨਾਲ ਦੇ ਨਾਲ ਉਹਨਾਂ ਨੂੰ ਸਨਮਾਨ ਦੇਣਾ ਕਿ